ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਆਪਾਂ ਕੁਛ ਸ਼ਬਦ ਲਏ ਹਨ, ਇਹਨਾਂ ਦੀ ਆਪਾਂ ਵਿਚਾਰ ਕਰਨੀ ਆ। ਥੱਲੇ ਗੁਰਬਾਣੀ ਦੀਆਂ ਤੁਕਾਂ ਨੇ, ਗੁਰਬਾਣੀ ਤੋਂ ਵਿੱਚੋਂ ਲਈਆਂ ਗਈਆਂ ਪੰਕਤੀਆਂ ਨੇ, ਜਿਨ੍ਹਾਂ ਦੀ ਰੋਸ਼ਨੀ ਦੇ ਵਿੱਚ, ਜਿਨ੍ਹਾਂ ਦੇ ਆਧਾਰ ਤੇ ਆਪਾਂ ਇਹਨਾਂ ਨੂੰ ਵਿਚਾਰਨਾ। ਸਾਧ ਸੰਗਤ, ਇਹ ਲਫ਼ਜ਼ ਲਏ ਨੇ ਤਿਲ, ਦੈ, ਦੈ, ਦਇਆ ਅਤੇ ਸਾਇਰ, ਇਹਦੀ ਵਿਚਾਰ ਕਰਨੀ ਹੈ ਸਾਇਰ। ਸੋ ਸਾਧ ਸੰਗਤ, ਪਹਿਲਾਂ ਹੈ ਜਿਹੜੀ ਹੈ ਗੁਰਬਾਣੀ ਵਿਆਕਰਨ ਅਨੁਸਾਰ ਇਹ ਪਦਾਰਥਵਾਚਕ ਨਾਮ ਆ, ਤਿਲ ਦੀ ਗੱਲ ਕਰ ਰਹੇ ਹਾਂ, ਇੱਕ ਵਚਨ ਤੇ ਬਹੁਵਚਨ ਹੈ। ਸੰਸਕ੍ਰਿਤ ਭਾਸ਼ਾ ਤੋਂ ਇਹ ਲਫ਼ਜ਼ ਤਤਸਮ ਰੂਪ ਹੈ। ਇਹ ਤਿਲ ਦੀ ਇਕੱਲੇ ਦੀ ਗੱਲ ਕਰ ਰਿਹਾ, ਇਕੱਲੇ ਤਿਲ ਦੀ ਹੀ। ਇਹ ਕੀ ਹੈ? ਪਦਾਰਥਵਾਚਕ ਨਾਮ ਇੱਕ ਵਚਨ ਹੈ, ਇੱਕ ਵਚਨ ਹੈ, ਤੇ ਜਦੋਂ ਹੁਣ ਇਹ ਔਂਕੜ ਨਹੀਂ ਹੋਊਗਾ ਤਾਂ ਇਹ ਬਹੁਵਚਨ ਦੀ ਹੋਊਗੀ, ਇੰਨੀ ਗੱਲ ਹੈ। ਉਸ ਤੋਂ ਬਾਅਦ ਫਿਰ ਆਪਾਂ ਅਗਲੇ ਵਿਚਾਰ ਕਰਾਂਗੇ। ਪਹਿਲਾਂ ਇਕੱਲੇ ਤਿਲ ਦੀ ਹੈ। ਤਿਲ ਦੇ ਵਿੱਚ ਜਿਵੇਂ ਹੁਣ ਅਸੀਂ ਕਰਦੇ ਹਾਂ ਬਹੁਵਚਨ ਦੇ ਵਿੱਚ ਛੁੱਟੇ ਤਿਲ ਬੁਆੜ ਜਿਉ ਸੁੰਞੇ ਅੰਦਰ ਖੇਤ। ਛੁੱਟੇ ਤਿਲ, ਤਿਲ ਜੀ, ਤਿਲ ਬੁਆੜ, ਤਿਲਾਂ ਦੇ ਬੁਆੜ ਹੁੰਦੇ ਜਿਵੇਂ ਬੂਟੇ, ਕਿਸੇ ਚੀਜ਼ ਦਾ ਬੂਟਾ ਹੁੰਦਾ ਨਾ, ਤਿਲਾਂ ਦਾ ਬੂਟਾ ਹੁੰਦਾ, ਉਹਦੇ ਵਿੱਚ ਕੁਛ ਬੂਟੇ ਜਿਹੜੇ ਤਿਲ ਦੇ ਹੁੰਦੇ ਨਾ, ਉਹ ਸੜ ਸੁੱਕ ਜਾਂਦੇ ਆ, ਉਹਨਾਂ ਵਿੱਚ ਕੁਛ ਨਹੀਂ ਹੁੰਦਾ। ਉਹਨਾਂ ਨੂੰ ਜਿਹੜਾ ਜ਼ਿਮੀਂਦਾਰ ਹੈ ਉਹ ਖੇਤਾਂ ਦੇ ਵਿੱਚ ਛੱਡ ਜਾਂਦਾ, ਸੁੰਝੇ ਸੁੰਝੇ ਹੀ ਛੱਡ ਜਾਂਦਾ। ਉਹ ਖੇਤ ਦੇ ਅੰਦਰ ਸੁੰਝੇ ਹੀ ਖੜ੍ਹੇ ਰਹਿੰਦੇ ਆ, ਕਿਉਂਕਿ ਉਹਨਾਂ ਦੀ ਲੋੜ ਨਹੀਂ ਹੁੰਦੀ, ਬਾਕੀ ਉਹ ਵੱਢ ਕੇ ਲੈ ਜਾਂਦੇ ਆ। ਇਹ ਉਹ ਆ ਛੁੱਟੇ ਤਿਲ ਬਿਆ ਬੁਆੜ ਜਿਉਂ ਸੁੰਝੇ ਸੁੰਝੇ ਅੰਦਰ ਖੇਤ। ਉਸ ਖੇਤ ਦੇ ਵਿੱਚ ਸੁੰਝੇ ਹੀ ਇਹ ਖੜ੍ਹੇ ਰਹਿੰਦੇ ਆ, ਕਿਉਂਕਿ ਇਹਨਾਂ ਦੇ ਵਿੱਚ ਤਿਲ ਜਿਹੜੇ ਹੁੰਦੇ ਆ ਉਹ ਮਰੇ ਹੁੰਦੇ ਆ, ਸੜੇ ਸੁੱਕੇ ਹੁੰਦੇ, ਉਹ ਵਿਅਰਥ ਹੁੰਦੇ ਆ, ਕਿਸੇ ਕੰਮ ਨਹੀਂ ਹੁੰਦੇ। ਇਸ ਕਰਕੇ ਇਹ ਤਿਲ ਜਿਹੜੇ ਆ ਉਹ ਬਹੁਵਚਨ 'ਚ ਹੈ, ਤਿਲ, ਤਿਲ ਬੁਆੜ। ਅੱਗੇ ਹੈ ਬਿਘਨ ਲਾਗੇ ਤਿਲਕਾ। ਹੁਣ ਇੱਥੇ ਇੱਕ ਵਚਨ ਆ ਗਿਆ ਤੇ ਤੇ ਤਿਲਕਾ। ਹੁਣ ਆ ਜਿਹੜਾ ਤਿਲ ਹੈ ਇਹਦੇ ਇੱਥੇ ਔਂਕੜ ਲੱਗਿਆ, ਲੇਕਿਨ ਨਹੀਂ ਲੱਗਿਆ। ਕਿਉਂ? ਕਿਉਂਕਿ ਕਾ ਆ ਗਿਆ। ਕਾ ਕੀ ਹੈ? ਸੰਬੰਧਕ। ਇਸ ਕਰਕੇ ਇਹ ਚੱਕਿਆ ਗਿਆ। ਇਹ ਵੈਸੇ ਕੀ ਹੈ? ਇੱਕ ਵਚਨ। ਬਿਘਨ ਲਾਗੇ ਤਿਲਕਾ, ਤਿਲਕਾ ਕੋਈ ਕਾਰਜ ਸਗਲ ਸਵਾਰੇ। ਬਿਘਨ ਨਾ ਲਾਗੇ ਤਿਲਕਾ, ਤਿਲ ਜਿੰਨਾ ਥੋੜ੍ਹਾ ਜਿਹਾ ਉਹ ਕੋਈ ਵਿਘਨ ਨਾ ਲੱਗੇ, ਨਹੀਂ ਲਾਗੇ, ਨਹੀਂ ਲੱਗਦਾ।
ਕਾਰਜ ਸਗਲ ਸਵਾਰੇ, ਸਾਰੇ ਕਾਰਜ ਉਹ ਸਵਾਰੇ, ਸਵਾਰਦਾ। ਜੇ ਕੋ ਪਾਵੇ ਤਿਲ ਕਾ ਮਾਨ, ਅੱਗੇ ਤੁਕ ਦੇ ਵਿੱਚ ਹੈ ਜੇ ਕੋ ਪਾਵੇ ਤਿਲ ਕਾ ਮਾਨ, ਉਹੀ ਔਂਕੜ ਨਹੀਂ ਲੱਗਿਆ ਆ, ਕਿਉਂ ਕਾ ਆ ਗਿਆ, ਕਾ ਸੰਬੰਧਕ ਆ, ਇੱਕ ਵਚਨ। ਜੇ ਕੋ ਪਾਵੇ ਤਿਲ ਕਾ ਮਾਨ, ਤਿਲ ਜਿੰਨਾ ਕਹਿ ਲਓ, ਬਹੁਤ ਥੋੜਾ, ਤਿਲ ਕਾ ਮਾਨ, ਮਾਨ ਤਿਲ ਜਿੰਨਾ, ਭਾਵ ਹੈ ਤਿਲ ਜਿੰਨਾ, ਤਿਲ ਜਿੰਨਾ। ਅੱਗੇ ਹੈ ਰਾਮ ਨਾਮ ਇੱਕ, ਰਾਮ ਨਾਮ ਇੱਕ ਤਿਲ ਤਿਲ ਗਾਵੈ। ਤਿਲ ਤਿਲ, ਤਿਲ ਤਿਲ ਗਾਵੇ ਤੋਂ ਭਾਵ ਆ ਹਰ ਵੇਲੇ ਗਾਵੇ, ਤਿਲ ਤਿਲ ਗਾਵੇ, ਹਰ ਵੇਲੇ ਗਾਵੇ। ਹਰ ਨਾਮ ਇੱਕ, ਹਰੀ ਦਾ ਨਾਮ ਇੱਕ, ਹਰੀ ਦਾ ਇੱਕ ਨਾਮ ਜਿਹੜਾ ਹੈ ਉਹ ਤਿਲ ਤਿਲ ਗਾਵੇ, ਤਿਲ ਤਿਲ ਗਾਵੇ, ਹਰ ਵੇਲੇ ਗਾਵੇ, ਤਿਲ ਤਿਲ ਗਾਵੇ, ਹਰ ਹਰ ਵੇਲੇ, ਹਰ ਵੇਲੇ ਗਾਵੇ। ਮਨ ਗੁਰਮਤਿ ਨਾਮ ਸਮਾਵੇ ਗੋ। ਮਨ ਜਿਹੜਾ ਹੈ ਗੁਰਮਤ, ਗੁਰੂ ਦੀ ਮੱਤ ਉੱਤੇ ਚੱਲ ਕੇ ਜਾਂ ਗੁਰੂ ਦੀ ਮੱਤ ਦੇ ਰਾਹੀਂ ਨਾਮ ਵਿੱਚ ਸਮਾਵੇ ਗੋ। ਮਨ ਜਿਹੜਾ ਹੈ ਉਹ ਗੁਰੂ ਦੀ ਮੱਤ ਤੇ ਚੱਲ ਕੇ ਨਾਮ ਦੇ ਵਿੱਚ ਸਮਾਵੇ, ਸਮਾ ਜਾਵੇਗਾ। ਗੋ ਜਿਹੜਾ ਹੈ ਆਹ ਲਫ਼ਜ਼, ਇਹ ਇਹ ਜਿਹੜਾ ਹੈ ਆਪਣਾ ਪ੍ਰੈਜ਼ੈਂਟ ਟੈਂਸ ਦੀ, ਸੌਰੀ, ਫਿਊਚਰ ਟੈਂਸ ਦੀ ਨਿਸ਼ਾਨੀ ਹੈ। ਫਿਊਚਰ ਟੈਂਸ, ਗੋ ਸਮਾ ਜਾਵੇਗਾ, ਗੋ ਇਹ ਉਹਦੀ ਨਿਸ਼ਾਨੀ ਹੈ। ਸੋ ਉਹਦੇ ਵਿੱਚ ਇਹ ਸਮਾ ਜਾਵੇਗਾ। ਜੇਕਰ ਰਾਮ ਨਾਮ ਇੱਕ ਤਿਲ ਤਿਲ ਗਾਵੇ, ਜਿਹੜਾ ਤਿਲ ਤਿਲ ਗਾਵੇ, ਹਰ ਵੇਲੇ ਗਾਵੇ, ਹਰ ਵੇਲੇ ਗਾਵੇ। ਅੱਗੇ ਰਤਾ ਭਰ, ਇਹਦਾ ਅਗਲਾ ਦਾ ਮਤਲਬ ਆ ਇੱਕ ਤਿਲ ਪਿਆਰਾ ਵਿਸਰੇ। ਇੱਕ ਤਿਲ, ਤਿਲ ਕੀ ਹੁੰਦਾ? ਤਿਲ ਛੋਟਾ ਜਿਹਾ ਹੁੰਦਾ, ਰਤਾ ਜਿਹਨੂੰ ਕਹਿੰਦੇ, ਇੱਕ ਰਤਾ ਭਰ ਵੀ ਉਹ ਵਿਸਰ ਜਾਵੇ, ਰਤਾ ਭਰ ਵੀ ਜੇ ਉਹ ਵਿਸਰਦਾ ਹੈ, ਵਿਸਰੈ, ਇਹ ਇੱਥੇ ਬਣ ਗਿਆ ਵਿਸਰਦਾ ਹੈ, ਪ੍ਰੈਜ਼ੈਂਟ ਟੈਂਸ, ਵਿਸਰਦਾ ਹੈ, ਥਰਡ ਪਰਸਨ ਹੈ, ਵਿਸਰਦਾ। ਭਗਤ ਕਨੇਹੀ ਹੋਏ, ਆ ਭਗਤ ਆ ਗਈ ਜੀ। ਭਗਤ ਦੇ ਆਪਾਂ ਸ਼ਾਇਦ ਕੱਲ੍ਹ ਹੀ ਕਹਤੇ ਆ, ਭਗਤ ਜਿਹੜੀ ਆ ਇਹ ਭਗਤੀ ਹੈ, ਇਹ ਭਗਤੀ ਆ, ਭਗਤੀ ਕਨੇਹੀ ਹੋਏ, ਭਗਤ ਕਨੇਹੀ ਹੋਏ, ਭਗਤ ਕਨੇਹੀ ਹੋਏ। ਅੱਗੇ ਹੈ ਜੀ ਕਹਿਣ ਨਾ ਜਾਈ ਤੇਰੀ ਤਿਲ ਵਡਿਆਈ, ਤਿਲ ਵਡਿਆਈ, ਤਿਲ ਤੇਰੀ ਤਿਲ ਵਡਿਆਈ, ਤੇਰੀ ਤਿਲ ਵੀ ਵਡਿਆਈ, ਥੋੜ੍ਹੀ ਜਿਹੀ ਵੀ ਵਡਿਆਈ ਜਿਹੜੀ ਆ ਉਹ ਨਹੀਂ ਕੀਤੀ ਜਾ ਸਕਦੀ। ਤੇਰੀਆਂ ਵਡਿਆਈਆਂ ਜਿਹੜੀਆਂ ਨੇ ਬੇਅੰਤ ਨੇ, ਬਹੁਤ ਨੇ, ਬਹੁਤ ਜ਼ਿਆਦਾ ਨੇ, ਇਸ ਕਰਕੇ ਤਿਲ ਵਡਿਆਈ ਨਹੀਂ ਹੋ ਸਕਦੀ। ਕਹਿ ਨਾ ਜਾਈ ਤੇਰੀ ਤਿਲ ਵਡਿਆਈ। ਜੇ ਸੌ ਸਾਇਰ ਮੇਲੀਏ, ਜੇ ਸੌ ਸਾਇਰਾਂ ਨੂੰ ਮੇਲੀਏ, ਕਵੀ, ਸਾਇਰ ਕੀ ਇੱਥੇ ਪਾਇਆ ਕਵੀ, ਸਾਇਰ ਹੈ ਕਵੀ, ਮੇਲੀਏ ਤਿਲ ਨਾ ਪੁੱਜੈ ਰੋਏ। ਉਹ ਸਾਰੇ ਉਹਦੀ ਉਸਤਤ ਕਰਨ ਤਾਂ ਫਿਰ ਉਹ ਜਿਹੜੀ ਆ ਉਹਨਾਂ ਦੀ ਉਸਤਤ ਕੀਤੀ ਵੀ ਆ, ਉਹ ਉਹਦੇ ਤਿਲ ਤੱਕ ਵੀ ਨਹੀਂ ਪਹੁੰਚਦੀ, ਮਤਲਬ ਬਹੁਤ ਨੇੜੇ ਤੱਕ ਵੀ ਨਹੀਂ ਪਹੁੰਚਦੀ। ਤਿਲ ਨਾ ਪਹੁੰਚੇ ਪੁਜਾਵੇ ਰੋਏ। ਤਿਲ, ਤਿਲ ਤੋਂ ਜਿਹੜਾ ਹੈ ਇਹ ਆਪਾਂ ਨੂੰ ਇਹ ਤੋਂ ਪਤਾ ਲੱਗ ਗਿਆ ਸੌ ਸਾਇਰ, ਸਾਇਰ ਦਾ ਮਤਲਬ ਹੈ ਸ਼ਾਇਰ, ਕਵੀ, ਕਵੀ ਆ ਗਿਆ। ਅੱਗੇ ਹੈ ਜੀ ਇਹ ਅੱਗੇ ਤਿਲ ਇੱਕ ਆਏਗਾ, ਉਹਦਾ ਉਹਦਾ ਮਤਲਬ ਹੈ ਆਹ ਤਿਲ ਦੇ ਵਿੱਚ ਆਊਗਾ ਇਹ ਧੋਖਾ, ਧੋਖਾ ਕਪਟ। ਪੂੰਜੀ ਸਾਚੀ ਗੁਰ ਮਿਲੇ, ਜੇ ਗੁਰੂ ਮਿਲ ਜੇ ਨਾ ਤੇ ਸੱਚੀ ਸਾਚੀ ਪੂੰਜੀ ਮਿਲ ਜਾਂਦੀ। ਪੂੰਜੀ ਪੂੰਜੀ ਜਿਹਨੂੰ ਅਸੀਂ ਆਪਦੀ ਉਹ ਕਹਿ ਸਕਦੇ ਹਾਂ ਪੂੰਜੀ, ਜਿਹਨੂੰ ਆਪਾਂ ਆਮ ਕਹਿੰਦੇ ਵੀ ਸਾਡੇ ਅੰਦਰ ਕੈਪੀਟਲ ਜਿਹਨੂੰ ਕਹਿੰਦੇ ਹਾਂ, ਉਹ ਹੈਗੀ ਆ ਸਾਡੀ ਦੁਕਾਨ 'ਤੇ ਹੈਗੀ ਪੂੰਜੀ, ਉਹ ਸਾਚੀ ਪੂੰਜੀ ਸਦਾ ਸਿਰ ਪਰਮਾਤਮਾ ਦਾ ਨਾਮ ਵਾਲਾ, ਨਾਮ ਵਾਲੀ ਪੂੰਜੀ ਜਿਹੜੀ ਆ ਉਹ ਮਿਲ ਜਾਂਦੀ ਜੇ ਗੁਰੂ ਮਿਲੇ। ਗੁਰੂ ਮਿਲਦਾ ਤਾਂ ਨਾ ਤਿਸ ਤਿਲ ਨਾ ਤਮਾਏ, ਹੁਣ ਉਹ ਮਿਲੇ ਨਾ ਤਿਸ, ਨਾ ਉਸ ਨੂੰ ਤਿਲ ਨਾ ਤਮਾਏ, ਤਿਲ ਨਾ ਤਮਾਏ। ਤਿਲ ਜਿਹੜਾ ਹੈ ਇਹ ਕੀ ਹੈ? ਕਪਟ ਹੈ, ਕਪਟ ਧੋਖਾ, ਕਪਟ ਕਿਹਨੂੰ? ਉਸ ਗੁਰੂ ਨੂੰ। ਨਾ ਉਹਨੂੰ ਤਿਲ ਹੈ, ਕਪਟ ਹੈ, ਨਾ ਤਮਾਏ ਤਮਾ ਹੁੰਦਾ ਲਾਲਚ, ਇਹ ਤਮਾਏ ਲਾਲਚ। ਇਹ ਤਿਲ ਦਾ ਹੁਣ ਫਿਰ ਆਪਾਂ ਜਿੱਥੇ ਆਪਾਂ ਤਿਲ ਦੀ ਬਹੁਤੀ ਗੱਲ ਕਰ ਰਹੇ ਹਾਂ ਤੇ ਤਿਲ ਦਾ ਮਤਲਬ ਕਪਟ ਵੀ ਆਉਂਦਾ, ਕਪਟ ਆਉਂਦਾ। ਕਹਿੰਦੇ ਉਹਨੂੰ ਕੁਛ ਵੀ ਉਹਨੂੰ ਕਪਟ ਨਹੀਂ ਹੈ। ਪੂੰਜੀ ਸਾਚੀ ਗੁਰ ਮਿਲੇ ਨਾ ਤਿਸ ਤਿਲ ਨਾ ਤਮਾਏ, ਨਾ ਉਹਨੂੰ ਕਪਟ ਤੇ ਨਾ ਉਹਨੂੰ ਲਾਲਚ ਹੈ। ਇਹਨੂੰ ਉਸ ਬਾਲਕ ਨੂੰ, ਪਰਮਾਤਮਾ ਨੂੰ। ਸਭਸੇ ਦਾਤਾ, ਸਾਰਿਆਂ ਨੂੰ ਦਾਤਾ ਦੇਣ ਵਾਲਾ, ਤਿਲ ਨਾ ਤਮਾਏ, ਉਹਨੂੰ ਹੁਣ ਫਿਰ ਕਪਟ ਤੇ ਤਮਾ ਨਹੀਂ ਹੈ, ਕਪਟ ਤੇ ਤਮਾ ਨਹੀਂ ਹੈ। ਸਭਸੇ ਦਾਤਾ ਤਿਲ ਨਾ ਤਮਾਏ। ਤਿਲ ਇੱਥੇ ਹੁਣ ਤਿਲ ਦੀ ਜਿਹੜੀ ਹੈ ਇੱਥੇ ਆਪਾਂ ਹੋਰ ਕਰਦੇ ਸਾਰੇ ਸੀਗੇ ਕਰਦੇ, ਇੱਥੇ ਤਿਲ ਜਿਹੜਾ ਆ ਗਿਆ ਕਪਟ ਤੇ, ਕਪਟ ਧੋਖਾ, ਕਪਟ ਧੋਖਾ ਨਾ ਤਮਾਏ। ਜਨ ਨਾਨਕ ਵਡਿਆਈ ਆਖੈ, ਜਨ ਨਾਨਕ ਵਡਿਆਈ ਆਖੈ ਹਰ ਕਰਤੇ ਕੀ, ਜਨ ਨਾਨਕ ਵਡਿਆਈ ਆਖੈ ਹਰ ਕਰਤੇ ਕੀ, ਕਰਤੇ ਕੀ, ਜਿਸ ਨੂੰ ਤਿਲ ਨਾ ਤਮਾਏ, ਜਿਸ ਨੂੰ ਜਿਸ ਨੂੰ ਕੀ ਹੈ ਜੀ ਤਿਲ ਧੋਖਾ, ਨਾ ਤਮਾਏ, ਨਾ ਕੋਈ ਉਹਨੂੰ ਲਾਲਚ, ਤਿਲ ਨਾ ਤਮਾਏ। ਅਸੀਂ ਇੱਥੇ ਆ ਗਿਆ ਧੋਖਾ ਆ ਲਾਲਚ, ਤਿਲ ਨਾ ਤਮਾਏ। ਇਹ ਬਹੁਤ ਥੋੜ੍ਹਾ ਹੀ ਲਫ਼ਜ਼ ਆਏ ਨੇ, ਪਰ ਚਲੋ ਇਹਨੂੰ ਆਪਾਂ ਨੂੰ ਸਮਝਣ ਦੀ ਲੋੜ ਹੈ। ਤਿਲ ਨਾ ਤਮਾਏ।
ਅੱਗੇ ਹੈ ਨਾਨਕ ਸਾਇਰ ਏਮ ਕਹਿਤ ਹੈ ਸੱਚੇ ਪਰਵਰਦਗਾਰਾ। ਹੁਣ ਨਾਨਕ, ਨਾਨਕ ਹੇ ਨਾਨਕ, ਸਾਇਰ ਏਮ ਕਹਿਤ ਹੈ ਸੱਚੇ ਪਰਵਰਦਗਾਰਾ। ਨਾਨਕ ਸਾਇਰ ਏਵ ਕਹਿਤ ਹੈ, ਸਾਇਰ ਦਾ ਭਾਵ ਹੈ ਇੱਥੇ ਸਾਗਰ ਹੈ, ਇੱਥੇ ਸਾਗਰ ਹੈ। ਗੁਰ ਸਾਇਰ ਸਤਿਗੁਰ ਸੱਚ ਹੋਏ। ਗੁਰ ਸਾਇਰ, ਗੁਰ ਕੀ ਹੈ? ਗੁਰ ਕੀ ਹੈ? ਸਾਇਰ ਹੈ, ਸਾਗਰ ਹੈ। ਸਤਿਗੁਰ ਸੱਚ ਸੋਏ, ਤੇ ਸਤਿਗੁਰ ਜਿਹੜਾ ਹੈ ਉਹ ਪਰਮਾਤਮਾ ਦਾ ਰੂਪ ਹੈ, ਉਹ ਉਸ ਪਰਮਾਤਮਾ ਦਾ ਰੂਪ ਹੈ। ਅੱਗੇ ਹੁਣ ਆਪਾਂ ਕਰ ਰਹੇ ਹਾਂ ਦਇਆ। ਦਇ, ਦੱਦਾ ਯਈਏ ਨੂੰ ਸਿਹਾਰੀ ਲੱਗੀ, ਦੈ। ਉਹ ਦੈ, ਦੈ ਮਾਰੇ ਮਹਾ ਹਤਿਆਰੇ, ਦੈ ਮਾਰੇ ਮਾਰੇ, ਦੈ ਮਾਰੇ ਮਹਾ ਹਥਿਆਰੇ, ਮਹਾ ਹਥਿਆਰਿਆਂ ਨੂੰ ਦੈ ਨੇ ਮਾਰਿਆ। ਦੈ ਕੀ? ਪਰਮਾਤਮਾ ਪ੍ਰਭੂ ਨੇ ਮਾਰੇ। ਇੱਥੇ ਮਾਰਿਆ, ਇਹ ਕੀ ਕਿਰਿਆ? ਇਹਦੇ ਅੱਗੇ ਲਾ ਲਓ ਕਿਸ ਨੇ ਮਾਰੇ? ਦੈ ਨੇ ਮਾਰੇ। ਇਹ ਕੀ ਆ ਗਿਆ? ਕਰਤਾ ਕਾਰਕ। ਕੀ ਹੈ? ਨਾਮ ਹੈ, ਨਾਉ, ਕਰਤਾ ਕਾਰਕ। ਦੈ ਨੇ ਮਾਰੇ, ਦੈ ਤੋਂ ਭਾਵ ਪਰਮਾਤਮਾ ਨੇ ਮਾਰੇ ਮਹਾ ਹਥਿਆਰੇ। ਦੈ ਵਿਸਾਰ, ਦੈ ਨੂੰ ਵਿਸਾਰ ਕੇ ਪੂਰਬ ਪੂਰਨ, ਪੂਰਬ ਪੂਰਨ ਕਰਦੰਤ। ਇਹ ਆ ਗਿਆ। ਇਹ ਆਪਾਂ ਬਹੁਤ ਵਾਰੀ ਅੱਗੇ ਪੜ੍ਹ ਚੁੱਕੇ, ਹਰ ਵਾਰੀ ਆਉਂਦਾ ਵਿਚਾਰ ਜਿੱਥੇ ਸਿਹਾਰੀ ਆ ਗਈ। ਦੈ ਵਿਸਾਰ, ਦੈ ਨੂੰ ਵਿਸਾਰ ਕੇ ਵਿਗੁਚਨਾ, ਵਿਗੁਚਨਾ ਦਾ ਮਤਲਬ ਹੁੰਦਾ ਖੁਆਰ ਹੋਣਾ। ਪ੍ਰਭ ਬਿਨ ਅਵਰ ਨ ਕੋਈ, ਪ੍ਰਭੂ ਤੋਂ ਬਗੈਰ ਜੀਵ ਦਾ ਹੋਰ ਕੋਈ ਨਹੀਂ, ਪ੍ਰਭੂ ਤੋਂ ਬਗੈਰ ਜੀਵ ਦਾ ਹੋਰ ਕੋਈ ਨਹੀਂ। ਹੁਣ ਪ੍ਰਭ ਬਿਨ, ਆਹ ਪ੍ਰਭ ਇੱਥੇ ਔਂਕੜ ਲੱਗਣਾ ਸੀ, ਨਹੀਂ ਲੱਗਿਆ, ਬਿਨ ਕਰਕੇ ਨਹੀਂ ਲੱਗਿਆ। ਬਿਨ ਕੀ ਹੈ? ਬਿਨ ਕੀ ਹੈ? ਸੰਬੰਧਕ, ਪ੍ਰੋਪੋਜੀਸ਼ਨ ਸੰਬੰਧਕ ਹੈ। ਅੱਗੇ ਹੈਗੇ ਦਇਆ। ਦਇਆ ਜਿਹੜਾ ਲਫ਼ਜ਼ ਆਮ ਹੀ ਹੈ, ਜਿਹੜਾ ਆਪਾਂ ਦਇਆ ਦੱਦਾ ਤੇ ਈਂ ਸਿਹਾਰੀ ਆ ਪਾਉਂਦੇ ਆ ਨਾ, ਦਇਆ, ਉਹ ਹੈ ਦਇਆ। ਜੀ ਜੰਤ ਹੋਏ ਮਿਹਰਬਾਨਾ, ਜੀ ਜੰਤ ਹੋਏ, ਜੀ ਜੰਤਾਂ ਤੇ ਉਹ ਮਿਹਰਬਾਨ ਹੁੰਦਾ। ਦਇਆ ਧਾਰੀ ਹਰਨਾਥ, ਉਸ ਹਰੀਨਾਥ ਨੇ, ਖਸਮ ਨੇ ਦਇਆ ਧਾਰੀ, ਦਇਆ ਕਿਰਪਾ, ਦਇਆ ਕਿਰਪਾ ਧਾਰੀ, ਉਹਨੇ ਕਿਰਪਾ ਧਾਰੀ ਉਹਨਾਂ ਮਨੁੱਖਾਂ ਤੇ, ਉਹਨਾਂ ਜੀ ਜੰਤਾਂ ਤੇ ਕਿਰਪਾ ਧਾਰੀ, ਇਹ ਕਿਰਪਾ ਕੀਤੀ ਆ। ਸੋ ਸਾਧ ਸੰਗਤ, ਇਹ ਸੀ ਤਿਲ। ਤਿਲ ਇੱਕ ਵਚਨ, ਤਿਲ ਬਹੁਵਚਨ 'ਚ ਆ ਗਿਆ ਸੀ, ਤੇ ਤਿਲ ਇੱਕ ਹੋਰ ਆਇਆ ਸੀ ਬਈ ਧੋਖਾ, ਧੋਖਾ ਜਾਂ ਕਪਟ। ਤਿਲ ਦਾ ਮਤਲਬ ਇਹ ਸੀ ਧੋਖਾ, ਤੇ ਧੋਖਾ। ਤੇ ਬਾਕੀ ਹੋਰ ਸਾਰੇ ਆਪਾਂ ਹੋ ਚੁੱਕੇ ਆ। ਤਿਸ ਤਿਲ ਨਾ ਤਮਾਏ, ਇਹ ਵੀ ਹੋ ਗਿਆ ਸੀ, ਸਾਰੇ ਹੋ ਗਏ। ਸੋ ਸਾਧ ਸੰਗਤ, ਇਹ ਸੀ ਆਪਣਾ ਅੱਜ ਦੀ ਜਿਹੜੀ ਵਿਚਾਰ ਸੀ। ਇਹਦੇ ਵਿੱਚ ਮੇਰਾ ਖਿਆਲ ਹੈ ਕੋਈ ਸਮਝਣ 'ਚ ਕੋਈ ਦਿੱਕਤ ਨਹੀਂ ਲੱਗਦੀ।
ਸੋ ਸਾਧ ਸੰਗਤ, ਇੰਨੀ ਕੁ ਵਿਚਾਰ ਜਿਹੜੀ ਆ ਉਹ ਪ੍ਰਵਾਨ ਕਰਨੀ। ਅੱਗੇ ਆਪਾਂ ਅਗਲੇ ਵਿਸ਼ੇ ਦੇ ਨਾਲ ਅਗਲੀ ਵੀਡੀਓ ਦੇ ਵਿੱਚ ਫਿਰ ਤੁਹਾਨੂੰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।